ਜੰਡਿਆਲਾ ਨੀਅਰ ਹਵੇਲੀ, ਤੇ ਇੱਥੇ ਪਹੁੰਚੋ। ਈਵਨਿੰਗ ਟਾਈਮ ਰਸ਼ ਹੁੰਦਾ ਆ, ਇਸ ਟਾਈਮ ਰਸ਼ ਹੈ।
ਇੱਥੇ ਯਾਰ ਸਾਰਾ ਕੁਝ ਠੀਕ ਆ ਤੇ ਜਦੋਂ ਤੁਸੀਂ ਇੱਥੇ ਆਓ, ਆਪਣਾ ਬੋਰਡਿੰਗ ਪਾਸ, ਮੈਨਿਊ ਕਾਰਡ ਇਦਾਂ ਰੱਖੇ ਹੋਏ ਆ। ਇੱਕ ਪਰਸਨ ਦਾ ਬੋਰਡਿੰਗ ਪਾਸ ਮਿਲਦਾ। ਅੱਜ ਪਹਿਲੀ ਵਾਰ ਮੈਂ ਜਹਾਜ਼ ਦੇ ਟਾਇਰਾਂ ਨੂੰ ਹੱਥ ਲਾਇਆ ਯਾਰ, ਪਹਿਲੀ ਵਾਰ। ਯਾਰ ਜਹਾਜ਼ ਕਿੱਡਾ ਕੁ ਵੱਡਾ ਆ, ਓਏ ਹੋਏ। ਏਅਰ ਤੁਸੀਂ ਅੰਮ੍ਰਿਤਸਰ ਆਓ ਤੇ ਹਵਾਈ ਅੱਡਾ ਨਾ ਦੇਖ ਕੇ ਜਾਓ, ਗੱਲ ਤਾਂ ਮਾੜੀ ਆ। ਜਿਨ੍ਹਾਂ ਦਾ ਸੁਪਨਾ ਅਜੇ ਤੱਕ ਜਹਾਜ਼ ਦਾ ਬਹਿਣ ਦਾ ਪੂਰਾ ਨਹੀਂ ਹੋਇਆ ਹੈ, ਉਹ ਇੱਥੇ ਖਾ ਪੀ ਸਕਦੇ ਆ ਤੇ ਪੂਰਾ ਆਨੰਦ ਮਾਣ ਸਕਦੇ ਆ। ਤੁਸੀਂ ਇਹ ਦੇਖ ਸਕਦੇ ਆ ਜਹਾਜ਼ ਵਾਲਾ ਰੈਸਟੋਰੈਂਟ ਕਿੰਨਾ ਕੁ ਜ਼ਿਆਦਾ ਵੱਡਾ ਆ। ਇਹ ਕੁਝ ਬਾਹਰੋਂ ਏਦਾਂ ਦਾ ਨਜ਼ਰ ਆਉਂਦਾ ਆ। ਜਲੰਧਰ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦੇ ਆ ਤੇ ਰਾਹ ਵਿੱਚ ਖੱਬੇ ਹੱਥ ਹੁੰਦਾ ਆ। ਤੇ ਆਪਾਂ ਹੁਣ ਚੱਲਦੇ ਆ ਰੈਸਟੋਰੈਂਟ ਦੇ ਅੰਦਰ, ਦੇਖਦੇ ਆ ਅੰਦਰ ਕੀ ਕੀ ਫੈਸਿਲਿਟੀਜ਼ ਆ ਤੇ ਕੀ ਕੀ ਅੰਦਰ ਮਿਲਦਾ ਆ। ਬਾਹਰਲੇ ਪਾਸੇ ਇਹਨਾਂ ਦਾ ਪਾਰਕਿੰਗ ਸਲੋਟ ਆ, ਇੱਥੇ ਗੱਡੀਆਂ ਗੁੱਡੀਆਂ ਖੜੀਆਂ ਕਰਦੇ ਆ। ਇੱਥੇ ਯਾਰ ਮੈਨੂੰ ਇੱਕ ਗੱਲ ਨਾ ਬਹੁਤ ਲੱਗੀ ਆ ਯੂਨੀਕ ਜਿਹੀ, ਇੱਥੇ ਨਾ ਜਿਹੜਾ ਸਿਕਿਉਰਿਟੀ ਦਾ ਵੀ ਹੈਗਾ ਆ ਪ੍ਰਬੰਧ ਪੂਰਾ, ਤੇ ਮੋਹਰੇ ਵੀ ਖੜੇ ਹੋਏ ਆ, ਦੇਖੋ ਸਾਰੇ ਸਿਕਿਉਰਿਟੀ ਗਾਰਡ ਖੜੇ ਆ ਮੋਹਰੇ ਵੀ। ਆਪ ਹੀ ਸੁਪਰਵਾਈਜ਼ਰ ਇੱਥੇ ਦੇ, ਇੱਧਰ ਸਿਕਿਉਰਿਟੀ ਗਾਰਡ ਲੱਗੇ ਆ ਤੇ ਫਰੰਟ ਵੀ ਲੱਗੇ ਹੋਏ ਆ ਸਿਕਿਉਰਿਟੀ ਗਾਰਡ। ਤੁਹਾਡਾ ਨਾਮ ਕੀ ਵੀਰੇ? ਤੁਹਾਡਾ ਨਾਮ ਕੀ ਆ?
ਜਤਿੰਦਰ ਸਿੰਘ।
ਆ ਇੱਥੇ ਭਾਈ ਸੁਪਰਵਾਈਜ਼ਰ ਆ ਤੇ ਇਹ ਇੱਥੇ ਮਤਲਬ ਸਾਰਿਆਂ ਨੂੰ ਗਾਈਡ ਕਰਦੇ ਆ।
ਤੇ ਜੰਡਿਆਲਾ ਗੁਰੂ ਕਾ ਜੰਡਿਆਲਾ ਨੀਅਰ ਹਵੇਲੀ, ਤੇ ਇੱਥੇ ਪਹੁੰਚੋ। ਈਵਨਿੰਗ ਟਾਈਮ ਰਸ਼ ਹੁੰਦਾ ਆ, ਇਸ ਟਾਈਮ ਰਸ਼ ਨਹੀਂ ਆ।
ਹਾਂਜੀ,
ਈਵਨਿੰਗ ਟਾਈਮ ਰਸ਼ ਹੁੰਦਾ ਹੈ, ਸੈਟਰਡੇ ਸੰਡੇ ਹੁੰਦਾ ਆ, ਵੇਟਿੰਗ ਹੁੰਦੀ ਆ। ਤੇ ਅੱਜ ਦੇ ਦਿਨ ਮਤਲਬ ਕੋਈ ਵੇਟਿੰਗ ਨਹੀਂ ਹੈ ਜੀ, ਤੇ ਬਾਕੀ ਹੌਲੀ ਹੌਲੀ ਰਸ਼ ਪੈਣਾ ਸ਼ੁਰੂ ਹੋ ਰਿਹਾ ਨੇ।
ਇੱਥੋਂ ਐਂਟਰੈਂਸ ਆ, ਐਂਟਰ ਕਰਦੇ ਹੀ ਇੱਧਰ ਸਾਈਡਲੇ ਪਾਸੇ ਛੋਟੇ ਛੋਟੇ ਜਹਾਜ਼ ਵੀ ਲਾਏ ਹੋਏ ਆ। ਯਾਰ ਜਹਾਜ਼ ਕਿੱਡਾ ਕੁ ਵੱਡਾ ਆ, ਓਏ ਹੋਏ। ਏਅਰ ਇੰਡੀਆ ਦਾ ਜਹਾਜ਼ ਆ ਇਹ ਵਾਲਾ। ਹਵਾਈ ਅੱਡੇ ਦਾ ਬਾਹਰਲਾ ਵਿਊ ਕੁਝ ਇੱਧਰ ਨਜ਼ਰ ਆਉਂਦਾ ਆ। ਉਹ ਟਾਇਰ ਕਿੱਡੇ ਵੱਡੇ ਵੱਡੇ ਆ ਯਾਰ। ਅੱਜ ਪਹਿਲੀ ਵਾਰ ਮੈਂ ਜਹਾਜ਼ ਦੇ ਟਾਇਰਾਂ ਨੂੰ ਹੱਥ ਲਾਇਆ ਯਾਰ, ਪਹਿਲੀ ਵਾਰ। ਪੂਰਾ ਮਤਲਬ ਨਾ ਓਰੀਜਨਲ ਆ ਇਹ, ਕੋਈ ਇਦਾਂ ਦਾ ਹੈ ਨਹੀਂ ਕੋਈ ਮਤਲਬ ਜਿੱਦਾਂ ਕੋਈ ਆਪ ਤਿਆਰ ਤੁਰ ਕੀਤਾ, ਨਾ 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 ਨਾ, ਪੂਰਾ ਓਰੀਜਨਲ ਆ ਪੂਰਾ। ਬਾਕੀ ਆਪਾਂ ਅੰਦਰ ਜਾ ਕੇ ਚੈੱਕ ਕਰਦੇ ਆ ਇੱਥੇ ਕੀ ਕੀ ਫੈਸਿਲਿਟੀਆਂ ਹੋਰ ਹੈਗੀਆਂ ਆ। ਲੱਗਦਾ ਆਹ ਵਾਲਾ ਟਾਇਰ ਪੈਂਚਰ ਹੋ ਗਿਆ ਜਹਾਜ਼ ਦਾ ਮੂਹਰਲਾ। ਓਹੋ, ਇਹਨਾਂ ਨੇ ਤਾਂ ਹਵਾ ਘੱਟ ਕੀਤੀ ਆ ਟਾਇਰ ਦੀ ਨਾ, ਆਹੀ ਆ ਹਵਾ ਹੀ ਘੱਟ ਕੀਤੀ ਹੋਣੀ। ਅੱਜ ਪਹਿਲੀ ਵਾਰ ਯਾਰ ਮੈਂ ਜਹਾਜ਼ ਥੱਲੇ ਜਾ ਕੇ ਦੇਖਦਾ ਪਿਆ ਆ ਕਿ ਕੀ ਕੀ ਸਿਸਟਮ ਹੁੰਦਾ ਇੱਥੇ, ਕੀ ਕਿੱਦਾਂ ਕਿੱਦਾਂ ਤੁਹਾਨੂੰ ਦਿਖਦਾ ਨਾ ਪੂਰਾ। ਇੱਥੇ ਕੁਝ ਖਾਣ ਪੀਣ ਨੂੰ ਮਿਲਦਾ ਹੋਣਾ ਆ ਤੇ ਉਹ ਬੰਦ ਕੀਤਾ ਹੋਇਆ ਇਸ ਟਾਈਮ ਇਹਨਾਂ ਨੇ, ਖਾਲੀ ਆ ਕਾਊਂਟਰ ਵਾਲੇ ਸਾਰੇ ਨਾ। ਤੇ ਹੁਣ ਆਪਾਂ ਚੱਲਦੇ ਆ ਰੈਸਟੋਰੈਂਟ ਦੇ ਅੰਦਰ, ਦੇਖਦੇ ਆ ਕਿ ਅੰਦਰਲਾ ਨਜ਼ਾਰਾ ਕਿੱਦਾਂ ਦਾ ਆ ਨਾ। ਪਰਲੇ ਪਾਸੇ ਛੋਟੇ ਛੋਟੇ ਫਾਊਂਟੇਨਸ ਵੀ ਹੈਗੇ ਆ, ਹਵਾਈ ਅੱਡੇ ਦੀ ਸੁੰਦਰਤਾ ਨੂੰ ਹੋਰ ਇਨਕਰੀਜ਼ ਕਰਦੇ ਆ। ਆਪਾਂ ਐਂਟਰ ਕਰਦੇ ਆ, ਇੱਧਰ ਸਾਈਡ ਲਿਖਿਆ ਹਵਾਈ ਅੱਡਾ, ਰਿਸੈਪਸ਼ਨ ਆ, ਕੈਸ਼ ਕਾਊਂਟਰ ਆ, ਬੋਰਡਿੰਗ ਪਾਸ ਆ। ਅੱਠ ਸੱਤ। ਐਂਟਰੀ ਕਰਨ ਤੋਂ ਪਹਿਲਾਂ ਸਾਨੂੰ ਇੱਥੇ ਲੈਣਾ ਪੈਂਦਾ ਆ ਆਪਣਾ ਬੋਰਡਿੰਗ ਪਾਸ। ਬੋਰਡਿੰਗ ਪਾਸ ਵਾਸਤੇ ਤੁਹਾਡਾ ਫੋਨ ਨੰਬਰ, ਤੁਹਾਡਾ ਨਾਮ ਪੁੱਛਦੇ ਆ। ਇੱਕ ਪਰਸਨ ਦਾ ਬੋਰਡਿੰਗ ਪਾਸ ਮਿਲਦਾ ਹੈ ਦੋ ਸੌ ਰੁਪਏ ਦਾ। ਤੇ ਹੁਣ ਆਪਾਂ ਬੋਰਡਿੰਗ ਪਾਸ ਲੈ ਲਿਆ ਤਾਂ ਆਪਾਂ ਹੁਣ ਚੱਲਦੇ ਆ ਅੰਦਰ। ਤੇ ਇੱਧਰ ਲੱਗੇ ਹੋਏ ਆ ਸਟੋਲ, ਸਾਊਥ ਇੰਡੀਅਨ ਖਾਣਾ ਮਿਲਦਾ ਇੱਥੇ, ਡੈਜ਼ਰਟਸ, ਕੁਲਚਾਸ, ਪਰਾਂਠਾਸ, ਬਰਿਸਟਾ ਹੋਟ, ਬਰਿਸਟਾ ਕੋਲਡ, ਕੀ ਕੀ ਖਾਣ ਨੂੰ ਮਿਲਦਾ ਤੁਸੀਂ ਦੇਖ ਸਕਦੇ ਆ ਵੀਡੀਓ ਨੂੰ ਪੋਜ਼ ਕਰਕੇ। ਤਾਂ ਇੱਥੇ ਬਹਿਣ ਦੀ ਫੈਸਿਲਿਟੀ ਬਹੁਤ ਵਧੀਆ ਆ, ਪੂਰਾ ਏਸੀ ਉਸੀ ਅੰਦਰ ਲੱਗਾ ਲੁੱਗਾ ਪਿਆ। ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਕਿ ਅੰਦਰ ਕੋਈ ਗਰਮੀ ਗੁਰਮੀ ਨਹੀਂ, ਅੰਦਰ ਪੂਰਾ ਏਸੀ ਲੱਗਿਆ ਤੇ ਅਸੀਂ ਉੱਪਰ ਵੀ ਬਹਿ ਸਕਦੇ ਹਾਂ। ਠੀਕ ਹੈ ਜੀ।
ਜਿਹੜਾ ਤੁਹਾਨੂੰ ਬੋਰਡਿੰਗ ਪਾਸ ਮਿਲਦਾ ਹੈ ਤੇ ਬੋਰਡਿੰਗ ਪਾਸ ਉੱਪਰ ਟਾਈਮ ਮੈਂਸ਼ਨ ਹੁੰਦਾ ਆ ਕਿ ਉੱਪਰ ਜਾਣ ਦਾ ਟਾਈਮ ਕਿੰਨੇ ਵਜੇ ਦਾ ਨਾ। ਤੇ ਸਾਡਾ ਉੱਪਰ ਜਾਣ ਦਾ ਟਾਈਮ ਸੀਗਾ ਗਿਆਰਾਂ ਵਜੇ ਦਾ, ਗਿਆਰਾਂ ਵੱਜ ਕੇ ਦੋ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਉੱਪਰ। ਐਂਟਰੀ ਸਰ ਕਿੱਧਰੋਂ ਆ? ਐਂਟਰੀ ਕਿੱਧਰੋਂ ਅੰਦਰ ਜਾਣ ਦੀ? ਤੁਹਾਡੇ ਕੋਲ? ਓਕੇ। ਪੂਰੀ ਨਾ ਵਾਈਬ ਆਉਂਦੀ ਪਈ ਆ ਕਿ ਇਹ ਨਹੀਂ ਲੱਗਦਾ ਪਿਆ ਕਿ ਅਸੀਂ ਕੋਈ ਆਮ ਜਿਹੇ ਰੈਸਟੋਰੈਂਟ ਵਿੱਚ ਖਾਣਾ ਖਾਣ ਆਏ ਆ। ਨਹੀਂ ਯਾਰ, ਪੂਰੀ ਵਾਈਬ ਆਉਂਦੀ ਪਈ ਕਿ ਬੋਰਡਿੰਗ ਹੋਣ ਤੋਂ ਬਾਅਦ ਅੰਦਰ ਜਾਂਦੇ ਨਾ, ਪ੍ਰੋਪਰ ਉੱਧਰ ਪੂਰਾ ਮਾਹੌਲ ਕ੍ਰੀਏਟ ਕੀਤਾ ਇਹਨਾਂ ਨੇ ਸਾਰਾ। ਮੈਂ ਹੁਣ ਇੱਕ ਆਹ ਚੀਜ਼ ਦੇਖਣੀ ਕਿ ਅੰਦਰ ਸਾਨੂੰ welcome ਕਹਿਣ ਨੂੰ ਖੜੇ ਹੈਗੇ ਜਾਂ ਨਹੀਂ ਖੜੇ ਹੈਗੇ। ਜੇ ਅੰਦਰ ਖੜੇ ਹੋਏ ਤਾਂ ਵੈਲ ਐਂਡ ਗੁੱਡ ਆ ਫਿਰ ਤਾਂ ਯਾਰ। ਬਾਰੀ ਇੱਥੇ ਆਪ ਖੋਲਣੀ ਪੈਂਦੀ ਬਾਹਰਲੀ ਜਹਾਜ਼ ਦੀ, ਏਅਰ ਹੋਸਟਸ ਨਹੀਂ ਹੈਗੀ ਜਿਹੜੀ ਬਾਰੀ ਖੋਲੂਗੀ। ਰੈਸਟੋਰੈਂਟ ਪੂਰਾ ਖਾਲੀ ਆ ਯਾਰ। ਪੰਜਾਬੀ ਗੀਤ ਚੱਲਦੇ ਪਏ ਆ, ਤੁਹਾਨੂੰ ਆਉਂਦੇ ਆ, ਤੁਹਾਨੂੰ ਪੰਜਾਬੀ ਗੀਤ ਮਿਲ ਜਾਣੇ ਆ। ਜਹਾਜ਼ ਯਾਰ ਬਹੁਤ ਜ਼ਿਆਦਾ ਵੱਡਾ ਪਿੱਛੇ ਨੂੰ ਤੁਸੀਂ ਦੇਖ ਸਕਦੇ ਆ। ਅੰਦਰ ਸਾਰੇ ਬਹਿ ਕੇ ਬੰਦੇ ਨਾ ਫੋਨ ਫਾਨ ਚਲਾਉਂਦੇ ਪਏ ਇਹਨਾਂ ਦੇ। ਬਹੁਤ ਨਜ਼ਾਰਾ ਯਾਰ ਆਉਂਦਾ ਪਿਆ। ਮੈਨਿਊ ਕਾਰਡ ਇੱਦਾਂ ਰੱਖੇ ਹੋਏ ਆ ਜਹਾਜ਼ ਦੀਆਂ ਸੀਟਾਂ ਦੇ ਉੱਪਰ, ਆ ਦੇਖ ਸਕਦੇ ਹੋ। ਮੈਨਿਊ ਕਾਰਡ ਪੂਰੀ ਇੱਕ ਕਾਪੀ ਛਾਪੀ ਹੋਈ ਆ, ਇੱਦਾਂ ਨਹੀਂ ਹੈ ਕੋਈ ਸਿੰਗਲ ਪੇਜ ਆ, ਪ੍ਰੋਪਰ ਮੈਨਿਊ ਕਾਰਡ ਆ ਇਹਦੇ ਉੱਤੇ। ਮੈਨਿਊ ਕਾਰਡ ਵਿੱਚ ਪੰਜਾਬੀ ਤੇ ਇੰਗਲਿਸ਼ ਲੈਂਗੁਏਜ ਦੋਨੇ ਅਵੇਲੇਬਲ ਆ, ਸਾਰਾ ਕੁਝ ਅਵੇਲੇਬਲ ਆ ਇੱਥੇ। ਆਪਾਂ ਦੇਖਦੇ ਹਾਂ ਇੱਥੇ ਕੀ ਕੀ ਅਵੇਲੇਬਲ ਆ। ਮੈਂ ਤੁਹਾਨੂੰ ਇੱਕ ਵਾਰੀ ਸਾਰਾ ਜੋ ਵੀ ਮੈਨਿਊ ਆ ਤੁਹਾਨੂੰ ਸ਼ੋਅ ਕਰ ਦੇਣਾ ਆ, ਦੇਖ ਲਿਓ ਪੋਜ਼ ਕਰ ਕਰਕੇ ਵੀਡੀਓ। ਇਹਨਾਂ ਦੀ ਪਲੇਟ ਚੈੱਕ ਕਰੋ, ਪਲੇਟ ਥੋੜੀ ਨਾ ਹੈਵੀ ਜਿਹੀ ਆ। ਤੇ ਮੈਂ ਤੁਹਾਨੂੰ ਇਹਨਾਂ ਦਾ ਮੈਨਿਊ ਕਾਰਡ ਸ਼ੋਅ ਕਰ ਦਿੱਤਾ, ਤੁਸੀਂ ਜੋ ਵੀ ਆਰਡਰ ਕਰਨਾ ਚਾਹੁੰਦੇ ਇੱਥੇ ਕਰ ਸਕਦੇ ਆ। ਯਾਰ ਮੈਨੂੰ ਹੁਣੀ ਹੁਣੀ ਹਾਸਾ ਆ ਗਿਆ, ਇੱਥੇ ਐਮਰਜੈਂਸੀ ਐਗਜ਼ਿਟ ਵੀ ਅਵੇਲੇਬਲ ਆ। ਆ ਦੇਖੋ, ਆ ਦੇਖੋ, ਜਿੱਥੇ ਯਾਰ ਏਅਰ ਹੋਸਟਸ ਦਾ ਸਮਾਨ ਪਿਆ ਹੁੰਦਾ ਹੈ ਤੇ ਉੱਥੇ ਇਹਨਾਂ ਨੇ ਬਰਤਨ ਵਗੈਰਾ ਰੱਖੇ ਹੋਏ ਆ। ਦੇਖੋ ਇੱਥੇ ਸੌਂਫ ਸੌਂਫ ਰੱਖੀ ਆ ਖਾਣ ਨੂੰ ਮਿੱਠੀ। ਤੇ ਆ ਇੱਧਰੋਂ ਆਪ ਹੀ ਖੋਲ ਕੇ ਅੰਦਰ ਐਂਟਰੀ ਕਰ ਲਓ, ਡਸਟਬਿਨ ਪਿਆ ਸਾਈਡ ਤੇ। ਤੇ ਆਹ ਜਿਹੜਾ ਕਮਰਾ ਆ ਕਰਿਊ ਉਹ ਲਿਖਿਆ ਹੁੰਦਾ ਤੇ ਇਹ ਲੋਕ ਕੀਤਾ ਆ ਪਾਇਲਟ ਵਾਲਾ। ਤੇ ਇੱਧਰ ਹੱਥ ਧੋਣ ਨੂੰ ਫੈਸਿਲਿਟੀਜ਼ ਅਵੇਲੇਬਲ ਆ। ਤਾਂ ਇੱਥੇ ਇਹਨਾਂ ਨੇ ਥੱਲੇ ਪਾਣੀ ਵਾਲੇ ਬੋਤਲਾਂ ਬੋਤਲਾਂ ਰੱਖੀਆਂ ਆ ਤੇ ਸੌਂਫ ਪਈ ਆ ਥੱਲੇ, ਗਲਾਸੀ ਗਲੂਸੀਆਂ, ਨੈਪਕਿਨ ਨੂਪਕਿਨ ਪਏ ਆ, ਇਹਨਾਂ ਦੇ ਸਟੋਰ ਸਟੂਰ ਪਏ ਆ। ਜੇ ਮੈਂ ਗੱਲ ਕਰਾਂ ਜਹਾਜ਼ ਦੇ ਪਿਛਲੇ ਹਿੱਸੇ ਦੀ ਤਾਂ ਇੱਥੇ ਜੋ ਵੀ ਸਮਾਨ ਸਮਾਨ ਆ ਉਹ ਕੀਤਾ ਜਾਂਦਾ ਤਿਆਰ ਇੱਧਰ ਪਾਸੇ। ਇੱਧਰਲੇ ਪਾਸੇ ਬਿਲਿੰਗ ਵਗੈਰਾ ਹੁੰਦੀ ਆ।
ਜਾਂ ਦੇਖਿਆ ਜਾਵੇ ਇੱਥੇ ਖਾਣਾ ਨਾ ਬਹੁਤ ਜ਼ਿਆਦਾ ਮਹਿੰਗਾ ਉੱਦਾਂ, ਕੋਈ ਵੀ ਆਈਟਮ ਨਾ ਦੋ ਸੌ ਰੁਪਏ ਤੋਂ ਥੱਲੇ ਨਹੀਂ ਹੈਗੀ। ਇੱਕ ਸਿਰਫ ਨਾ ਮੈਂ ਦੇਖਿਆ ਇੱਥੇ ਸੈਲਡ ਸੀਗਾ, ਉਹ ਇੱਕ ਸੌ ਪੰਦਰਾਂ ਰੁਪਏ ਦਾ ਆ। ਯਾਰ ਮੈਂ ਪਹਿਲਾਂ ਆਰਡਰ ਕੀਤੀ ਸੀਗੀ ਰਸਮਲਾਈ, ਇੱਥੇ ਅੱਧੀਆਂ ਚੀਜ਼ਾਂ ਨਹੀਂ ਮਿਲਦੀਆਂ ਜੇ, ਤਾਂ ਜੋ ਵੀ ਆਰਡਰ ਕਰੋਗੇ ਪੁੱਛ ਪੁੱਛ ਕੇ ਇਹਨਾਂ ਕੋਲ ਆਰਡਰ ਕਰਿਓ। ਮੈਂ ਤੁਹਾਨੂੰ ਦੱਸ ਦਵਾਂ, ਇਸ ਵਕਤ ਅਸੀਂ ਆਸਮਾਨ ਵਿੱਚ ਆ, ਜਹਾਜ਼ ਟੇਕ ਆਫ ਹੋ ਗਿਆ ਆ ਤੇ ਹੁਣ ਫਟਾਫਟ ਲੈਂਡ ਵੀ ਹੋ ਗਿਆ। ਲੈਂਡ ਤਾਂ ਹੋ ਗਿਆ, ਆਪਾਂ ਇੱਥੇ ਆਰਡਰ ਕੀਤੀ ਸੀਗੀ ਰਸਮਲਾਈ, ਸਾਨੂੰ ਨਹੀਂ ਮਿਲੀ, ਤੇ ਹੋਰ ਬੰਦੇ ਦੋ ਤਿੰਨ ਆਏ, ਉਹਨਾਂ ਨੇ ਆਰਡਰ ਕੀਤੀ ਰਸਮਲਾਈ, ਉਹਨਾਂ ਨੂੰ ਵੀ ਨਹੀਂ ਮਿਲੀ। ਧੁੱਪ ਬਹੁਤ ਆ ਗਈ ਆ, ਮੈਂ ਸੋਚਦਾ ਪਿਆ ਖਿੜਕੀ ਬੰਦ ਕੀਤੀ ਜਾਵੇ, ਪਰ ਖਿੜਕੀ ਹੈ ਹੀ ਨਹੀਂ ਯਾਰ ਬੰਦ ਕਰਨ ਨੂੰ। ਕੀ ਹਿਸਾਬ ਕਿਤਾਬ ਕਰੀਏ ਇੱਥੇ? ਇਹਨਾਂ ਨੂੰ ਕੱਢਤਾ ਜਗਾੜ ਜਿਹਾ। ਤੇ ਇੱਧਰਲੇ ਪਾਸੇ ਦੇਖੋ ਕੀ ਆ, ਧਾਗੇ ਧੁਗੇ ਜਿਹੇ ਆ, ਹੁਣ ਆਹ ਲਿਫਾਫੇ ਲੂਫੇ ਜਿਹੇ ਲੱਗੇ ਲੁੱਗੇ ਆ। ਆਹ ਪਤਾ ਨਹੀਂ ਕੀ ਸੀਗਾ ਹਿਸਾਬ ਕਿਤਾਬ ਜਿਹਾ। ਤਾਰਾਂ ਬਾਹਰ ਆ ਗਈਆਂ, ਜਹਾਜ਼ ਕ੍ਰੈਸ਼ ਨਾ ਹੋ ਜਾਵੇ, ਅੰਦਰ ਹੀ ਪਾ ਦੇਵਾਂ ਮਿੰਟੋ ਮਿੰਟ ਇਹਨੂੰ। ਮੈਂ ਤੁਹਾਨੂੰ ਦੱਸ ਦਵਾਂ, ਇੱਥੇ ਇੱਕ ਪਰਸਨ ਦੇ ਬੋਰਡਿੰਗ ਪਾਸ ਦੇ ਚਾਰਜਿਸ ਹੈਗੇ ਆ ਦੋ ਸੌ ਰੁਪਈਆ, ਤੇ ਆਪਾਂ ਲਈ ਸੀ ਬੋਰਡਿੰਗ ਪਾਸ ਦੋ, ਬੋਰਡਿੰਗ ਪਾਸ ਮਿਲਿਆ ਚਾਰ ਸੌ ਰੁਪਏ ਦਾ। ਤੇ ਨਾ ਅਸੀਂ ਜੋ ਵੀ ਆਰਡਰ ਕਰਨਾ ਹੁੰਦਾ ਨਾ, ਆਪਣੇ ਬੋਰਡਿੰਗ ਪਾਸ ਦੇ ਅੰਦਰ ਅੰਦਰ ਕਰਨਾ ਹੁੰਦਾ। ਜਿੰਨੀ ਬੋਰਡਿੰਗ ਪਾਸ ਦੀ ਅਮਾਉਂਟ ਹੁੰਦੀ ਆ, ਜਿਹੜਾ ਅਸੀਂ ਉਹ ਤੋਂ ਉੱਪਰ ਆਰਡਰ ਕਰਦੇ ਸਾਨੂੰ ਉਹਦੇ ਐਕਸਟਰਾ ਪੈਸੇ ਪੇ ਕਰਨੇ ਪੈਂਦੇ ਆ। ਤੇ ਸਾਡਾ ਸੀਗਾ ਬੋਰਡਿੰਗ ਪਾਸ ਟੋਟਲ ਚਾਰ ਸੌ ਰੁਪਏ ਦਾ। ਆਪਾਂ ਹੁਣ ਆਰਡਰ ਕੀਤਾ ਚੋਕਲੇਟ ਸ਼ੇਕ ਤੇ ਇੱਕ ਆਰਡਰ ਕੀਤਾ ਆ ਪੁਲਾਓ, ਵੈਜ ਪੁਲਾਓ, ਤੇ ਸਾਡਾ ਬਿੱਲ ਬਣਦਾ ਪਿਆ ਆ ਚਾਰ ਸੌ ਤੀਹ ਰੁਪਈਏ। ਤਾਂ ਸਾਨੂੰ ਸਿਰਫ ਤੀਹ ਰੁਪਈਏ ਐਕਸਟਰਾ ਪੇ ਕਰਨੇ ਪੈਣੇ ਆ। ਤੇ ਬਾਕੀ ਸਹੀ ਹੈ ਯਾਰ, ਸਿਸਟਮ ਇੱਥੇ ਬਹੁਤ ਵਧੀਆ ਆ। ਇੱਥੇ ਪਹਿਲਾਂ ਪਹਿਲਾਂ ਖਾਲੀ ਸੀਗਾ ਤੇ ਹੁਣ ਹੌਲੀ ਹੌਲੀ ਨਾ ਜਹਾਜ਼ ਸਾਰਾ ਭਰਨਾ ਸਟਾਰਟ ਹੋ ਗਿਆ। ਤੇ ਹੁਣ ਕਰਦੇ ਆ ਇਹਨੂੰ ਟੇਸਟ, ਦੇਖਦੇ ਕਿੱਦਾਂ ਦਾ ਸਵਾਦ ਇਹਦਾ। ਸਾਂਭ ਕੇ ਰੱਖਿਓ, ਕਿਉਂਕਿ ਇਹ ਨਾ ਬਾਅਦ ਚੋਂ ਬੋਰਡਿੰਗ ਪਾਸ ਸਾਡਾ ਮੰਗਦੇ ਆ, ਕਿਉਂਕਿ ਜਿਹੜਾ ਬਿੱਲ ਪੇ ਹੁੰਦਾ ਆ ਬੋਰਡਿੰਗ ਪਾਸ ਦੇ ਉੱਪਰ ਹੀ ਪੇ ਹੁੰਦਾ। ਮਤਲਬ ਜਿਹੜਾ ਬੋਰਡਿੰਗ ਪਾਸ ਇਹਨਾਂ ਨੂੰ ਫਿਜ਼ੀਕਲ ਚਾਹੀਦਾ ਆ, ਕਿਉਂਕਿ ਦੋ ਕਸਟਮਰ ਮੈਂ ਦੇਖੇ ਉਹਨਾਂ ਦਾ ਬੋਰਡਿੰਗ ਪਾਸ ਨਾ ਮਿਸਪਲੇਸ ਹੋ ਗਿਆ ਸੀਗਾ ਤੇ ਹੁਣ ਉਹ ਥੱਲੇ ਗਏ ਆ ਰਿਸੈਪਸ਼ਨ ਦੁਬਾਰਾ ਬੋਰਡਿੰਗ ਪਾਸ ਲੈਣ ਵਾਸਤੇ। ਖੁਸ਼ਬੂ ਤਾਂ ਬਹੁਤ ਵਧੀਆ ਹੁੰਦੀ ਪਈ ਆ, ਬਾਕੀ ਟੇਸਟ ਕਰਕੇ ਦੇਖਦੇ ਕਿ ਯਾਰ ਬਹੁਤ ਜ਼ਿਆਦਾ ਟੇਸਟੀ ਆ। ਤੁਸੀਂ ਨਾ ਮੈਂ ਤੁਹਾਨੂੰ ਦਿਖਾਵਾਂ ਇਹਦੇ ਵਿੱਚ ਇਹਨਾਂ ਨੇ ਕੀ ਕੀ ਪਾਇਆ ਹੋਇਆ। ਇਹਦੇ ਵਿੱਚ ਇਹਨਾਂ ਨੇ ਮਟਰ, ਫਲੀਆਂ, ਗਾਜਰਾਂ, ਮਤਲਬ ਧਨੀਆ ਧੁਨੀਆ, ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ। ਸੱਚੀ ਯਾਰ ਬਹੁਤ ਜ਼ਿਆਦਾ ਡਿਲੀਸ਼ੀਅਸ ਆ। ਚੌਲ ਬਾਸਮਤੀ ਯੂਜ਼ ਕੀਤੇ ਇਹਨਾਂ ਨੇ, ਵਧੀਆ ਆ। ਤੇ ਆਪਾਂ ਹੁਣ ਕਰਦੇ ਆ ਬਿੱਲ ਪੇ, ਤੇ ਮੈਂ ਸਿਰਫ ਬਿੱਲ ਹੁਣ ਪੇ ਕਰਨਾ ਤੀਹ ਰੁਪਈਏ, ਕਿਉਂਕਿ ਚਾਰ ਸੌ ਰੁਪਏ ਦਾ ਮੇਰੇ ਕੋਲ ਆਲਰੇਡੀ ਬੋਰਡਿੰਗ ਪਾਸ ਸੀਗਾ। ਬਾਕੀ ਸਾਫ ਸਫਾਈ ਇੱਧਰ ਪੂਰੀ ਆ ਯਾਰ। ਜਹਾਜ਼ ਦਾ ਪਰ ਕਿੱਡਾ ਵੱਡਾ ਆ ਤੇ ਕਿੱਥੇ ਤੱਕ ਆਇਆ ਪਿਆ ਆ ਦੇਖੋ। ਅੱਜ ਪਹਿਲੀ ਵਾਰ ਮੈਂ ਜਹਾਜ਼ ਦੇ ਪਰ ਨੂੰ ਟੱਚ ਕਰੂੰਗਾ। ਇੱਥੋਂ ਲਾਈਟਾਂ ਜਗਦੀਆਂ ਹੁੰਦੀਆਂ ਜਹਾਜ਼ ਦੀਆਂ ਹਨਾ ਇੱਥੋਂ। ਚਲੋ ਜੀ ਆਪਾਂ ਚੱਲਦੇ ਹਾਂ ਹੁਣ ਵਾਪਸ Pind khas wala jatt। ਪਰ ਬਾਹਰ ਬਹਿਣ ਦਾ ਨਾ ਮਜ਼ਾ ਜਿਹੜਾ ਆ ਉਹ ਸਿਆਲਾਂ ਵਿੱਚ ਆ, ਗਰਮੀਆਂ ਵਿੱਚ ਤਾਂ ਬਿਲਕੁਲ ਨਹੀਂ ਹੈਗਾ ਯਾਰ। ਤੁਸੀਂ ਦੇਖ ਸਕਦੇ ਹੋ ਬਾਹਰ ਵੀ ਇੱਥੇ ਆਪਾਂ ਬਹਿ ਸਕਦੇ ਆ, ਜਿੱਦਾਂ ਮਰਜ਼ੀ ਇੱਥੇ ਧੁੱਪੇ ਬਹਿ ਕੇ ਖਾਣਾ ਪਾਣੀ ਖਾ ਸਕਦੇ ਆਰਡਰ ਕਰਕੇ ਨਾ। ਇਹਨਾਂ ਦੇ ਐਂਟਰੀ ਦੇ ਬਾਹਰਲੇ ਪਾਸੇ ਵੀ ਸਟੋਲ ਲੱਗੇ ਹੋਏ ਆ, ਜਿੱਥੇ ਕਿ ਗੋਲ ਗੱਪੇ, ਸਵੀਟਸ ਵਗੈਰਾ ਮਿਲਦੇ ਆ ਨਾ। ਇੱਥੇ ਵੀ ਬਹਿ ਕੇ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਆ। ਅੱਜ ਦੀ ਵੀਡੀਓ ਬਸ ਇੰਨੀ ਸੀਗੀ। ਜੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਰੱਬ ਰਾਖਾ, ਟੇਕ ਕੇਅਰ।
ਇਹਨਾਂ ਦਾ ਸੁਪਨਾ ਜਹਾਜ਼ 'ਚ ਬਹਿਣ ਦਾ ਪੂਰਾ ਨਹੀਂ ਹੁੰਦਾ ਹੈਗਾ, ਉਹ ਇੱਥੇ ਬਹਿ ਕੇ।
Hello hello mic, hello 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 mic one two three check, hello mic one two three check, hello.